ਬਲਕਰਨ, ਫੇਰ ਝੰਡਾ ਚੱਕਿਆ ਅੱਜ, ਪੁਲ ਨਹੀਂ ਨਿਬੜਦਾ, ਇੱਕ ਮਿੰਟ ਦਾ ਸਮਾਂ ਦਿੱਤਾ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਝੰਡਾ ਅਸੀਂ ਨਾ ਚੱਕਣਾ ਨਹੀਂ ਚਾਹੁੰਦੇ ਸੀ।
ਜੀ
ਅਸੀਂ ਕਿਹਾ ਚੱਲ ਐਮਐਲਏ ਸਾਹਿਬ ਜ਼ਿੰਮੇਵਾਰੀ ਲੈ ਕੇ ਗਏ ਆ, ਚੱਲ ਬਣਾ ਦੇਣਗੇ। ਫਿਰ ਜੇ ਜ਼ਿੰਮੇਵਾਰੀ ਐਮਐਲਏ ਨੇ ਲਈ ਸੀ, ਲੱਤਾਂ 'ਚ ਦਮ ਸੀਗਾ, ਤਾਂ ਫਿਰ ਪੂਰਾ ਕਰਕੇ ਦਿਖਾਉਂਦਾ ਮਹੀਨੇ ਦੇ ਵਿੱਚ। ਇਹਨੇ ਸੋਹਣੇ ਪੁਲ ਦੀ ਇੱਕ ਜਖਣਾ ਪੱਟੀ ਆ ਨਾ, ਜੜ ਪੱਟੀ ਆ, ਤੇ ਇਹ ਪੁਲ ਨੇ ਇਹਦੀ ਜੜ ਪੱਟ ਦੇਣੀ ਆ ਐਮਐਲਏ ਸਾਹਿਬ ਦੀ।
ਜੀ
ਤੇ ਹੁਣ ਕੀ ਇਹਦੇ ਮਾਂ ਮਰ ਗਏ, ਹੁਣ ਕੀ ਹੋ ਗਿਆ? ਪੁਲ ਤਾਂ ਚੱਲਦਾ ਹੀ ਨਹੀਂ ਪਿਆ। ਜਿਹਨੇ ਬਣਾਉਣਾ ਹੁੰਦਾ ਉਹ ਪਿੱਛੇ ਪੁਲ ਬਣਿਆ ਨਾ ਰੋਡ ਵਾਲਾ, ਉਹ ਆਪਣਾ ਨਹਿਰ ਦੇ ਉੱਤੇ ਨਾਲੇ ਕਿੰਨਾ ਉੱਚਾ ਬਣਿਆ, ਡੇਢ ਮਹੀਨੇ 'ਚ ਤਿਆਰ ਕਰਾਤਾ। ਜੇ ਤੇਰੀਆਂ ਲੱਤਾਂ 'ਚ ਦਮ ਨਹੀਂ ਸੀਗਾ ਐਮਐਲਏ ਸਾਹਿਬ, ਤੇ ਫਿਰ ਤੂੰ ਜ਼ਿੰਮੇਵਾਰੀ ਨਹੀਂ ਲੈਣੀ ਸੀ। ਲੋਕਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਆ, ਅੱਜ ਵੈਰੋਕਿਆਂ ਦਾ ਬੱਚਾ ਬੱਚਾ ਤੇਰੇ ਵਿਰੋਧੀ ਆ। ਜੇ ਛੇਤੀ ਇਹ ਪੁਲ ਨਾ ਬਣਿਆ ਆਉਣ ਵਾਲੇ ਟਾਈਮ ਦੇ ਵਿੱਚ, ਫਿਰ ਜਲਵਾ ਹੋਰ ਹੀ ਇਹਨਾਂ ਨੂੰ ਵੇਖਣਾ ਪਊਗਾ। ਪਹਿਲੀ ਗੱਲ ਤਾਂ ਬਣਾਉਣ ਦੀ ਲੋੜ ਹੀ ਨਹੀਂ ਸੀਗੀ, ਵਧੀਆ ਤਾਂ ਪੁਲ ਸੀ, ਉਹਨੂੰ ਕੀ ਹੋਇਆ ਸੀਗਾ? ਇਹ ਕਿਹੜਾ ਹੈਗਾ ਵੀ ਜਿਹੜਾ ਹੈਗਾ ਮੋਹਾਲੀ ਨੂੰ ਰਸਤਾ ਜਾਂਦਾ ਹੈਗਾ ਵੀ ਪੁਲ ਚੌੜਾ ਕਰਨਾ। ਜੇ ਬਣਾਉਣਾ ਹੀ ਸੀ ਫਿਰ ਪਾਸੇ ਦੀ ਬਣਾ ਲੈਂਦੇ, ਫਿਰ ਉਹ ਕਾਹਤੋਂ ਢਾਇਆ ਜਦੋਂ ਤੁਹਾਡੇ ਸਮਾਨ ਹੀ ਪੂਰਾ ਨਹੀਂ ਆਉਂਦਾ? ਦੇ ਆਪਣਾ ਇਹ ਕੋਈ ਬਾਹਰਲਾ ਮੁਲਕ ਤਾਂ ਹੈ ਨਹੀਂ ਬਈ ਉਹ ਟਾਈਮ ਤੇ ਜਿਹੜੀ ਹੈਗੀ ਚੀਜ਼ ਤਿਆਰ ਕਰਨਾ। ਇੱਥੇ ਘਪਲੇਬਾਜ਼ੀਆਂ ਹੋਣੀਆਂ, ਐਮਐਲਏ ਤੱਕ ਹਿੱਸੇ ਪੱਤੀ ਗਈ ਆ। ਆ ਬਿਹਾਰ ਵਾਲਾ ਰਸਤਾ ਬਣਿਆ ਵਾ, ਪਤਾ ਹੀ ਆਪਾਂ ਨੂੰ ਕਿੰਨੀਆਂ ਚੋਰੀਆਂ ਚੱਪੇ।
ਹਾਂ, ਪਤਾ ਪਤਾ,
ਇੱਥੋਂ ਦੀ ਰਸਤਾ ਹੈ ਕਿਹੜਾ ਕਿਹੜਾ ਗਾਂਹ ਕੋਈ ਸੜਕ ਹੀ ਨਹੀਂ ਹੈਗੀ, ਤੇ ਇੱਥੋਂ ਦੀ ਕਿਵੇਂ ਲੰਘਦੇ ਆ?
ਕੋਈ ਰਸਤਾ ਕੋਈ ਰਸਤਾ ਨਹੀਂ ਗਾ ਪਈ ਉੱਤੋਂ ਨਹੀਂ ਜਾਣਾ ਪੈਂਦਾ।
ਆ ਆ ਪਾਕਿਸਤਾਨ ਇੱਧਰ, ਆ ਪਾਕਿਸਤਾਨ ਆ, ਭਾਰਤ 'ਚ ਖੜੇ ਆਪਾਂ, ਆ ਬਾਰਡਰ ਆ ਵਿੱਚ।
ਹਾਂ ਬਿਲਕੁਲ। ਕਿ ਪੁਲ ਨੇ ਕਿਸਾਨ ਯੂਨੀਅਨ ਦੇ ਉੱਤੇ ਲਾਠੀਚਾਰਜ ਵੀ ਕਰਵਾਇਆ, ਇਹੀ ਪੁਲ ਨੇ ਜਿਹੜਾ ਕਿ ਕਿਸਾਨ ਯੂਨੀਅਨ ਨੂੰ ਡਿਟੇਨ ਵੀ ਕਰਾਇਆ, ਹਿਰਾਸਤ 'ਚ ਵੀ ਲਿਆ ਗਿਆ। कितने टाइम का काम रहेगा? सही सही कितना टाइम लगेगा?
अरे हम लोग का काम पंद्रह से बीस दिन का और रह गया।
पंद्रह बीस मिनट में कर देंगे रेडी?
सामान मिलेगा तो कर देंगे,
तो सामान नहीं मिल रहा।
सामान नहीं मिला, अब तेल नहीं है, गाड़ी बंद है मेरा।
ਬਾਈ ਬਾਈ ਦੋ ਉਂਗਲਾਂ ਤੇਲ ਆ ਟੈਂਕੀ 'ਚ ਸਿਰਫ।
हाँ,
ਐਮਐਲਏ ਐਮਐਲਏ ਤੇਲ ਪੀ ਗਿਆ ਸਾਡਾ ਐਮਐਲਏ।
ਇਹ ਰਲ ਮਿਲ ਕੇ ਖਾ ਗਏ, ਰਲ ਮਿਲ ਕੇ, ਰਲ ਮਿਲ ਕੇ ਲੁੱਟਿਆ ਇਹਨਾਂ ਨੇ। ਹਜੇ ਕਹਿੰਦੇ ਇਮਾਨਦਾਰ ਇਮਾਨਦਾਰਾਂ ਦੀ ਸਰਕਾਰ ਆ।
ਹਾਂ, ਇਹ ਕਹਿੰਦੇ ਵੋਟਾਂ ਪਾਓ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਦਾ, ਤੁਸੀਂ heaven India tv ਵੇਖ ਰਹੇ ਹੋ। ਇਸ ਟਾਈਮ ਜੇ ਮੈਂ ਤੁਹਾਨੂੰ ਦੱਸਾਂ ਵੀ ਮੈਂ ਕਿੱਥੇ ਖੜਾ, ਇਸ ਟਾਈਮ ਮੈਂ ਭਾਰਤ ਪਾਕਿਸਤਾਨ ਦੀ ਹੱਦ ਤੇ ਨਹੀਂ ਖੜਾਗਾ। ਇਸ ਟਾਈਮ ਇਹ ਚੀਜ਼ ਤੇ ਖੜਾ ਜਿੱਥੇ ਕਿ ਇੱਕ ਕੰਟੈਕਟ ਹੀ ਤੋੜਿਆ ਵਾ, ਲਗਭਗ ਦੋ ਮਹੀਨੇ ਹੋ ਚੁੱਕੇ ਆ ਜਿਹੜਾ ਸੰਪਰਕ ਰਸਤਾ ਟੁੱਟਿਆ ਵਾ। ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਜਿਹੜੀ ਕਿ ਕਈ ਪਿੰਡ ਆ ਜਿਹੜੇ ਬਾਘੇ ਪੁਰਾਣੇ ਨੂੰ ਜੁੜਦੇ ਨੇ, ਰੋਡੇ ਕਾਲਜ ਨੂੰ ਜੁੜਦੇ ਨੇ, ਕੋਟਕਪੁਰਾ ਨੂੰ ਜੁੜਦੇ ਨੇ, ਉਹ ਪਿੰਡ ਦਾ ਜਿਹੜਾ ਰਸਤਾ, ਜਿਹੜਾ ਪੁਲ ਸੀਗਾ ਉਹ ਦੁਬਾਰਾ ਬਣਾਇਆ ਗਿਆ, ਕਹਿੰਦੇ ਮਜ਼ਬੂਤ ਪੁਲ ਬਣਾਉਣਾ, ਪਰ ਜਿਹੜਾ ਪੁਲ ਆ ਹਜੇ ਵੀ ਅੱਧ ਵਿਚਕਾਰ ਖੜਾ। ਹੁਣ ਤੁਹਾਨੂੰ ਇੱਕ ਚੀਜ਼ ਇੱਥੇ ਹੋਰ ਮੈਂ ਦੱਸਦਾ ਕਿ ਪੁਲ ਨੇ ਕਿਸਾਨ ਯੂਨੀਅਨ ਦੇ ਉੱਤੇ ਲਾਠੀਚਾਰਜ ਵੀ ਕਰਵਾਇਆ, ਇਹੀ ਪੁਲ ਨੇ ਜਿਹੜਾ ਕਿ ਕਿਸਾਨ ਯੂਨੀਅਨ ਨੂੰ ਡਿਟੇਨ ਵੀ ਕਰਾਇਆ, ਹਿਰਾਸਤ 'ਚ ਵੀ ਲਿਆ ਗਿਆ, ਵਿਰੋਧ ਵੀ ਹੋਇਆ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ, ਉਹ ਵੀ ਆਮ ਆਦਮੀ ਪਾਰਟੀ ਇਸੇ ਪੁਲ ਕਰਕੇ ਹਰੀ ਆ, ਜਿਹੜਾ ਉਹਨੂੰ ਹਾਰ ਦਾ ਮੂੰਹ ਵੇਖਣਾ ਪਿਆ। ਪਰ ਹਜੇ ਤੱਕ ਵੀ ਆਮ ਆਦਮੀ ਪਾਰਟੀ ਸੁੱਤੀ ਪਈ ਆ, ਜਾਗਦੀ ਨਹੀਂ ਗੀ। ਪਰ ਤੁਹਾਨੂੰ ਦੱਸਦਾ ਹੁਣ ਜਿਹੜੇ ਪਤਾ ਲੱਗਿਆ, ਜਿਹੜੀ ਆਹ ਚੀਜ਼ ਇੱਧਰ ਪਤਾ ਲੱਗਿਆ, ਮੈਂ ਕੈਮਰਾਮੈਨ ਨੂੰ ਜ਼ੂਮ ਕਰਕੇ ਵਿਖਾਵੇ, ਇਹ ਸੱਤ ਲੱਗਣੀਆਂ ਇਹਦੇ ਵਿੱਚ, ਸੱਤ ਇਸ ਦੇ ਵਿੱਚ, ਸੱਤ ਇਸ ਦੇ ਵਿੱਚ, ਸੱਤ ਇਸ ਦੇ ਵਿੱਚ, ਇੱਕੀ ਫਰਮ ਜਿਹੜੇ ਤਿਆਰ ਹੋ ਕੇ ਲੱਗਣੇ ਆ, ਪਰ ਹਜੇ ਤੱਕ ਸਿਰਫ ਛੇ ਫਰਮ ਤਿਆਰ ਹੋਏ ਆ। ਹੁਣ ਗੱਲਬਾਤ ਕਰਦੇ ਆ, ਹੋਰ ਬਾਕੀ ਲੋਕ ਦੱਸਣਗੇ ਜਿਹੜੇ ਇੱਥੇ ਹੁੰਦੇ ਆ, ਜਿਹੜੇ ਪੁਲ ਦੇ ਨੇੜੇ ਤੇੜੇ ਬਹਿੰਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਯੂਨੀਅਨ ਦੇ ਬਲਕਰਨ ਸਿੰਘ ਵੈਰੋਕੇ ਆ। ਬਲਕਰਨ, ਫੇਰ ਝੰਡਾ ਚੱਕਿਆ ਅੱਜ, ਪੁਲ ਨਹੀਂ ਨਿਬੜਦਾ, ਇੱਕ ਮਿੰਟ ਦਾ ਸਮਾਂ ਦਿੱਤਾ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਝੰਡਾ ਅਸੀਂ ਨਾ ਚੱਕਣਾ ਨਹੀਂ ਚਾਹੁੰਦੇ ਸੀ।
ਜੀ
ਅਸੀਂ ਕਿਹਾ ਚੱਲ ਐਮਐਲਏ ਸਾਹਿਬ ਜ਼ਿੰਮੇਵਾਰੀ ਲੈ ਕੇ ਗਏ ਆ, ਚੱਲ ਬਣਾ ਦੇਣਗੇ। ਤੇ ਵਿਰੋਧ ਕਰੇ ਨੂੰ ਵੀ ਦੋ ਮਹੀਨੇ ਤਾਂ ਹੋ ਗਏ ਆ, ਇਹਨੂੰ ਤਿੰਨ ਮਹੀਨੇ ਹੋ ਗਏ ਜਿਹੜਾ ਰਸਤਾ ਬੰਦ ਹੋਏ ਨੂੰ। ਠੀਕ ਆ, ਪਹਿਲੀ ਗੱਲ ਤਾਂ ਅਸੀਂ ਇਹ ਸੀ ਕਿ ਜਿਹੜਾ ਸਾਡਾ ਪੁਰਾਣਾ ਪੁਲ, ਅਸੀਂ ਐਵੇਂ ਨਹੀਂ ਕਹਿੰਦੇ ਸੀ ਇਹ ਸੱਤੋਂ ਘੱਟੋ ਘੱਟ ਸੱਤ ਅੱਠ ਮਹੀਨਿਆਂ ਦਾ ਪ੍ਰੋਜੈਕਟ ਹੈਗਾ ਵੀ ਉਹਨੂੰ ਛੱਡੋ। ਇੱਕ ਤਾਂ ਹੈਰੀਟੇਜ ਚੀਜ਼ ਸੀਗੀ, ਦੂਜਾ ਜਿਹੜਾ ਹੈਗਾ ਆਪਣਾ ਨਾਲ ਦੀ ਬਣਾ ਲੈਣ ਤੇ ਭਾਵੇਂ ਦੋ ਸਾਲ ਲਾ ਦਿੰਦੇ। ਠੀਕ ਆ, ਫਿਰ ਜੇ ਜ਼ਿੰਮੇਵਾਰੀ ਐਮਐਲਏ ਨੇ ਲਈ ਸੀ, ਲੱਤਾਂ 'ਚ ਦਮ ਸੀਗਾ, ਤਾਂ ਫਿਰ ਪੂਰਾ ਕਰਕੇ ਦਿਖਾਉਂਦਾ ਮਹੀਨੇ ਦੇ ਵਿੱਚ। ਫਿਰ ਜਿਹੜੇ ਰਸਤੇ ਦਾ ਪਤਾ ਨਾ ਹੋਵੇ ਫਿਰ ਉਹ ਰਸਤੇ ਨਾ ਪਈਏ। ਐਮਐਲਏ ਨੇ ਉਹੀ ਕੰਮ ਕਰਿਆ। ਹੁਣ ਵੀ ਜਿਹੜਾ ਹੈਗਾ ਸਮਾਨ ਕਿਤੇ ਪੂਰਾ ਨਹੀਂ ਆਉਂਦਾ। ਆਹ ਤਿੰਨਾਂ ਮਹੀਨਿਆਂ ਦੇ ਵਿੱਚ ਇਕੱਲੀਆਂ ਗਾਡਰਾਂ ਰੱਖੀਆਂ ਤਿੰਨਾਂ ਮਹੀਨਿਆਂ ਦੇ ਵਿੱਚ। ਜੇ ਫਿਰ ਇਹਨਾਂ ਨੇ ਢਾਉਣਾ ਹੀ ਸੀ, ਜਿਵੇਂ ਪਹਿਲਾਂ ਕਹਿੰਦੇ ਸੀ ਸਾਨੂੰ ਲੋਕਾਂ ਲੋਕਾਂ ਨੂੰ ਸਾਡੇ ਖਿਲਾਫ ਕਰਦੇ ਸੀਗੇ, ਐਮਐਲਏ ਨੇ ਕਿਹਾ ਸੀਗੇ ਮੈਂ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਪੁਲ ਚੱਲਦਾ ਕਰ ਦੂੰਗਾ। ਜਿਹੜਾ ਠੇਕੇਦਾਰ ਦੇ ਮਗਰ ਲੱਗਿਆ ਸੀਗਾ ਤੇ ਜਿਹੜਾ ਲੋਕਾਂ ਦੇ ਖਿਲਾਫ ਜਾ ਰਿਹਾ, ਲੋਕਾਂ ਦਾ ਨਹੀਂ ਹੋਇਆ ਤੇ ਕਾਰਪੋਰੇਟ ਘਰਾਣਿਆਂ ਦਾ ਬਣ ਕੇ ਬੈਠਾ ਸੀਗਾ, ਤੇ ਉਦੋਂ ਫਿਰ ਬਣਿਆ ਤਾਂ ਹੈ ਨਹੀਂਗਾ। ਉਹ ਜਿਹੜਾ ਕਹਿੰਦਾ ਸੀਗਾ ਲੋਕਾਂ ਨੂੰ ਸਾਡੇ ਖਿਲਾਫ ਕਰਦਾ ਸੀਗਾ, ਇਹ ਵਿਕਾਸ ਵਿਰੋਧੀ ਨੇ। ਇਹ ਸਾਰਾ ਹੈਗਾ ਵੀਹਾਂ ਦਿਨਾਂ ਦਾ ਪ੍ਰੋਜੈਕਟ ਆ, ਸਾਰਾ ਲੋਹਾ ਤਿਆਰ ਹੋਊਗਾ, ਗਾਡਰਾਂ ਤਿਆਰ ਹੋਣਗੀਆਂ, ਸਲੇਟਾਂ ਤਿਆਰ ਹੋਣਗੀਆਂ, ਬੋਰਿੰਗ ਹੋ ਚੁੱਕੀ ਆ, ਸਿਰਫ ਰੱਖਣੀ ਆ ਤੇ ਮਹੀਨੇ ਦੇ ਵਿੱਚ ਪੁਲ ਜਿਹੜਾ ਹੈਗਾ ਚੱਲਦਾ ਹੋ ਜਾਊਗਾ। ਤੇ ਹੁਣ ਕੀ ਇਹਦੇ ਮਾਂ ਮਰ ਗਏ, ਹੁਣ ਕੀ ਹੋ ਗਿਆ? ਪੁਲ ਤਾਂ ਚੱਲਦਾ ਹੀ ਨਹੀਂ ਪਿਆ। ਜਿਹਨੇ ਬਣਾਉਣਾ ਹੁੰਦਾ ਉਹ ਪਿੱਛੇ ਪੁਲ ਬਣਿਆ ਨਾ ਰੋਡ ਵਾਲਾ, ਉਹ ਆਪਣਾ ਨਹਿਰ ਦੇ ਉੱਤੇ ਨਾਲੇ ਕਿੰਨਾ ਉੱਚਾ ਬਣਿਆ, ਡੇਢ ਮਹੀਨੇ 'ਚ ਤਿਆਰ ਕਰਾਤਾ। ਜੇ ਤੇਰੀਆਂ ਲੱਤਾਂ 'ਚ ਦਮ ਨਹੀਂ ਸੀਗਾ ਐਮਐਲਏ ਸਾਹਿਬ, ਤੇ ਫਿਰ ਤੂੰ ਜ਼ਿੰਮੇਵਾਰੀ ਨਹੀਂ ਲੈਣੀ ਸੀ। ਲੋਕਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਆ। ਅੱਜ ਵੈਰੋਕਿਆਂ ਦਾ ਬੱਚਾ ਬੱਚਾ ਤੇਰੇ ਵਿਰੋਧੀ ਆ। ਜਿਹੜੀਆਂ ਸਕੂਲ ਵਾਲੀਆਂ ਬੱਸਾਂ, ਸਵਾਰੀਆਂ ਵਾਲੀਆਂ ਬੱਸਾਂ, ਟੈਂਪੂ ਆ, ਸਾਰੇ ਪਰੇਸ਼ਾਨ ਆ। ਤੇ ਡੇਲੀ ਜਾਣ ਵਾਲੇ ਇੱਕ ਰਸਤੇ ਸਿਰਫ ਲਧਾਈ ਤੇ ਮਾੜੀ ਵਾਲੇ ਰਸਤੇ ਤੇ ਇਕੱਠੇ ਹੁੰਦੀਆਂ ਬੁੜੀਆਂ ਕੁੜੀਆਂ ਜਿਹੜੀਆਂ ਹੈਗੀਆਂ, ਤੁਰ ਕੇ ਸਾਰੇ ਪਿੰਡ ਵਿੱਚ ਦੀ ਜਾਂਦੀਆਂ, ਕਿਉਂਕਿ ਬੱਸ ਉੱਥੋਂ ਦੀ ਹੋਈ ਲੰਘਦੀ ਹੈਗੀ ਆ।
ਤਾਂ ਪਰੇਸ਼ਾਨੀ ਸਾਰਿਆਂ ਨੂੰ ਆ ਰਹੀ ਆ। ਜੇ ਛੇਤੀ ਇਹ ਪੁਲ ਨਾ ਬਣਿਆ ਆਉਣ ਵਾਲੇ ਟਾਈਮ ਦੇ ਵਿੱਚ, ਫਿਰ ਜਲਵਾ ਹੋਰ ਹੀ ਇਹਨਾਂ ਨੂੰ ਵੇਖਣਾ ਪਊਗਾ। ਜਾਂ ਤਾਂ ਇਹ ਜਿਹੜਾ ਹੈਗਾ ਸੀਜ਼ਨ ਜਿਹੜਾ ਕਣਕ ਦਾ ਆ ਰਿਹਾ, ਉਦੋਂ ਜਿਹੜੀਆਂ ਹੈਗੀਆਂ ਟਰਾਲੀਆਂ ਕਿੱਥੋਂ ਦੀ ਲੰਘਣਗੀਆਂ, ਆਪਦੇ ਖੇਤਾਂ ਵਿੱਚ ਦੀਆਂ ਮਸ਼ੀਨਾਂ ਕਿੱਥੋਂ ਦੀ ਲੈ ਕੇ ਜਾਣਗੇ, ਤਾਂ ਉਦੋਂ ਪਹਿਲਾਂ ਤਿਆਰ ਕਰਾ ਦੇਣ। ਨਹੀਂ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਇਹ ਤੇ ਵੱਡਾ ਸੰਘਰਸ਼ ਲੜੂਗੀ। ਇਹ ਕੋਈ ਛੋਟੀ ਸਮੱਸਿਆ ਨਹੀਂ ਹੈ। ਜਿਹੜੇ ਵੀ ਰਾਹਗੀਰ ਇੱਥੋਂ ਦੀ ਲੰਘਦੇ ਉਹਨਾਂ ਨੂੰ ਪਤਾ, ਸੱਤ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਵੈਰੋਕਾਂ ਦੇ ਫਲੇ ਦੇ ਵਿੱਚ ਜ਼ਿੰਮੇਵਾਰੀ ਲੈਣ ਆਈ ਸੀ। ਜ਼ਿੰਮੇਵਾਰੀ ਇਹ ਜਿਹੀ ਚੀਜ਼ ਹੁੰਦੀ ਹੈ, ਜਵਾਨ ਕਰ ਲਏ ਬੰਦੇ ਨੇ, ਕਿਹਦੀ ਜ਼ਮੀਨ ਦੀ ਜਵਾਨ ਕਰ ਲਈ ਵੀ ਘੱਟ ਸੌਦੇ 'ਚ ਕਰ ਲਈ, ਪਰ ਉਹਨੂੰ ਵੇਚਣੀ ਪਊਗੀ ਜ਼ਮੀਨ ਦਾ ਭਾਵੇਂ ਰੇਟ ਵੱਧ ਜੇ। ਫਿਰ ਜ਼ਿੰਮੇਵਾਰੀ ਲਈ ਸੀ, ਫਿਰ ਇਹਨਾਂ ਤੇ ਖਰੇ ਉਤਰਨਾ ਸੀ। ਉਹ ਸੱਤ ਪੰਚਾਇਤਾਂ ਨੂੰ ਵੀ ਜਾਣ ਬੁੱਝ ਕੇ ਇਹਨੇ ਗੁੰਮਰਾਹ ਕਰਿਆ, ਇੱਥੋਂ ਤੱਕ ਕਿ ਜਿਹੜੀਆਂ ਹੈਗੀਆਂ ਵੈਰੋਕੇ ਆ ਜਾਂ ਰਾਜਣਾ ਖੁਰਦਾ, ਰਾਜਣਾ ਪਿੰਡ ਦੀ ਪੰਚਾਇਤ ਹੈਗੀ ਆ ਜਿਹੜੀ ਔਰਲੇ ਪਾਸੇ ਦੀ, ਮਨਜੀਤ ਤਾਂ ਪਹਿਲਾਂ ਹੀ ਉਹਨਾਂ ਨਾਲ ਰਲਿਆ ਸੀਗਾ। ਉਹ ਨਹੀਂ ਚਾਹੁੰਦੇ ਸੀ ਇਹ ਪੁਲ ਢਵੇ, ਪਰ ਉਹਨੂੰ ਗੁੰਮਰਾਹ ਕਰਿਆ ਵੀ ਕਿ ਤੁਹਾਨੂੰ ਫੰਡ ਨਹੀਂ ਭੇਜਣੇ, ਤੁਸੀਂ ਇਹਨਾਂ ਨਾਲ ਨਾ ਕਰੋ, ਮਜਬੂਰੀ ਬਸ ਉੱਧਰ ਖਿੱਚ ਕੇ ਲੈ ਕੇ ਗਏ ਆ। ਤਾਂ ਅਸੀਂ ਕਹਿੰਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਵੱਡਾ ਐਕਸ਼ਨ ਨਾ ਲੀਕਣਾ ਪਵੇ, ਉਦੋਂ ਪਹਿਲਾਂ ਜਿਹੜਾ ਹੈਗਾ ਪੁਲ ਚੱਲਦਾ ਕੀਤਾ ਜਾਵੇ। ਹੁਣ ਕੀ ਹੈ, ਲੇਬਰ ਦੇ ਤਿੰਨ ਚਾਰ ਜਣੇ ਇੱਥੇ ਫਿਰਦੇ ਆ, ਉਹ ਵਿਹਲੇ ਫਿਰਦੇ ਆ। ਇੱਧਰ ਜਿਹੜਾ ਹੈਗਾ ਬਜ਼ੁਰਗ ਵਿਚਾਰੇ ਤਾਸ਼ ਖੇਡ ਕੇ ਉੱਠ ਜਾਂਦੇ ਆ, ਇੱਧਰ ਉਹ ਜਿਹੜੀ ਹੈਗੇ ਆ ਲੇਬਰ ਵਾਲੇ ਆ ਉਹ ਧੂਣੀ ਸੇਕਦੇ ਰਹਿੰਦੇ ਆ, ਤੇ ਬਸ ਉਹ ਹੋਰ ਉਹਨਾਂ ਦਾ ਕੋਈ ਕੰਮ ਨਹੀਂ ਚੱਲਦਾ। ਨਾ ਲੋਹਾ ਪ੍ਰੋਪਰ ਇੱਥੇ ਆ ਰਿਹਾ ਤੇ ਨਾ ਲੇਬਰ ਪੂਰੀ ਆ ਰਹੀ ਆ, ਨਾ ਜਦੋਂ ਆਹ ਗਾਡਰਾਂ ਰੱਖੀਆਂ ਵੀਹ ਦਿਨ ਡੀਕਦੇ ਰਹੇ ਕਿ ਇੱਕ ਕਰੇਨ ਨੇ ਆਉਣਾ ਪੰਜਾਬ ਦੇ ਵਿੱਚ, ਆਖੇ ਇੱਕ ਹੀ ਕਰੇਨ ਆ ਉਹ ਜਿਹੜੀ ਹੈਗੀ ਆ ਗਾਡਰਾਂ ਰੱਖੂਗੀ। ਹੁਣ ਕਹਿੰਦੇ ਜਿਹੜੇ ਇਹਦੇ ਉੱਤੋਂ ਜਿਹੜੀ ਆਹ ਗਾਡਰਾਂ ਪਾਉਣੀਆਂ ਕ੍ਰਾਸ, ਉਹ ਵੀ ਪੰਜਾਬ ਦੇ ਵਿੱਚ ਇੱਕ ਹੀ ਕਰੇਨ ਆ, ਅਖੇ ਉਹ ਆਊਗੀ। ਫਿਰ ਸਾਡਾ ਜਿਹੜਾ ਵਧੀਆ ਪੁਲ ਪਿਆ ਸੀ, ਪਹਿਲੀ ਗੱਲ ਤਾਂ ਬਣਾਉਣ ਦੀ ਲੋੜ ਹੀ ਨਹੀਂ ਸੀਗੀ, ਵਧੀਆ ਤਾਂ ਪੁਲ ਸੀ, ਉਹਨੂੰ ਕੀ ਹੋਇਆ ਸੀਗਾ? ਇਹ ਕਿਹੜਾ ਹੈਗਾ ਵੀ ਜਿਹੜਾ ਹੈਗਾ ਮੋਹਾਲੀ ਨੂੰ ਰਸਤਾ ਜਾਂਦਾ ਹੈਗਾ ਵੀ ਪੁਲ ਚੌੜਾ ਕਰਨਾ, ਜੇ ਬਣਾਉਣਾ ਹੀ ਸੀ ਫਿਰ ਪਾਸੇ ਦੀ ਬਣਾ ਲੈਂਦੇ, ਫਿਰ ਉਹ ਕਾਹਤੋਂ ਢਾਇਆ ਜਦੋਂ ਤੁਹਾਡੇ ਸਮਾਨ ਹੀ ਪੂਰਾ ਨਹੀਂ ਆਉਂਦਾ, ਜਦੋਂ ਤੁਸੀਂ ਖਰੇ ਨਹੀਂ ਉਤਰ ਸਕਦੇ।
ਬਲਕਰਨ, ਇੱਕ ਮਿੰਟ ਰੁਕਿਓ। ਇੱਥੇ ਲੇਬਰ ਦਾ ਬੰਦਾ ਉਹ ਪਿੱਛੇ ਪਾਸੇ ਹਟ ਜਾਂਦਾ ਜਦੋਂ ਮੈਂ ਗੱਲ ਕਰਦਾ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਐਂ ਰੱਖੇ, ਉਹਦੇ ਨਾਲ ਗੱਲਬਾਤ ਕਰਦੇ ਆ ਵੀ ਕਿੰਨਾ ਸਮਾਂ ਲੱਗਦਾ। भाई साहब, आप ਇੱਥੇ यहाँ का ही काम करते हो? आप यहाँ ही काम करते हो? कितने टाइम का काम रहेगा? सही सही कितना टाइम लगेगा?
अरे हम लोग का काम पंद्रह से बीस दिन का और रह गया।
पंद्रह बीस मिनट में कर देंगे रेडी?
सामान मिलेगा तो कर देंगे,
तो सामान नहीं मिल रहा।
सामान नहीं मिला, अब तेल नहीं है, गाड़ी बंद है मेरा,
कितने दिन हो गए ये तेल इसका पूरा नहीं हो रहा? रोज तेल खत्म हो जाता है।
रोज तेल खत्म हो जाता है इसका।
कितना तेल आता है? पाँच लीटर, सात लीटर?
बीस लीटर, बाईस लीटर, कब पचास लीटर ऐसा ही आता है,
ओके, तेल खत्म हो जाता है, काम नहीं सिरे चढ़ता।
कम नहीं होता है।
सही ए, कितना आपसे पंद्रह दिन में तो आप झूठ बोल रहे हैं, ज़्यादा टाइम लगेगा। सही बताना कितना?
नहीं, पंद्रह से बीस दिन में हम लोग का, हाँ पूरा सामान मिल जाएगा तो पंद्रह से बीस दिन में हम लोग फाइनल करेंगे।
जे जे आपको सामान पूरा मिले फिर पंद्रह दिन लगेंगे, तो जेकर ऐसी सामान मिले तो फिर कितना टाइम लगेगा?
ऐसे सामान मिलेगा तो,
जैसे भी जैसे आप आप फ्री फिरते फिर कितना टाइम लगेगा?
नहीं सामान दोगे तो टाइम लगेगा भाई।
ਠੀਕ ਹੈ ਬਾਈ।
ਜੀ। ਇਹ ਵੇਖੋ, ਤੁਸੀਂ ਠੇਕੇਦਾਰ ਆ ਇੱਥੇ?
नहीं, ठेकेदार हम लोग नहीं, हम लेबर है हम लोग।
ਲੇਬਰ ਵਾਲੇ ਤੁਸੀਂ।
हाँ।
ਇਹ ਲੇਬਰ ਦਾ ਬੰਦਾ ਸੀਗਾ, ਇਹਨੇ ਇਹ ਗੱਲ ਕਹੀ ਆ, ਕਹਿੰਦਾ ਵੀ ਸਮਾਨ ਸਾਨੂੰ ਸਮਾਨ ਹੀ ਨਹੀਂ ਮਿਲ ਰਿਹਾ। ਹੁਣ ਆ ਆ ਜਨਰੇਟਰ ਖੜਾ, ਜਨਰੇਟਰ 'ਚ ਮੈਂ ਇੱਧਰ ਗੱਲਬਾਤ ਕਰਦੇ ਆ, ਜਿਹੜੇ ਨੇੜੇ ਆ ਉਹ ਗੱਲਬਾਤ ਕਰਦੇ। ਬਲਕਰਨ, ਤੁਸੀਂ ਕੁਛ ਕਹਿਣਾ ਚਾਹੁੰਦੇ ਆ? ਉਹ ਕਹਿੰਦੇ ਵੀ ਸਮਾਨ ਨਹੀਂ ਸਾਨੂੰ ਮਿਲਦਾ, ਜੇ ਸਮਾਨ ਮਿਲੂਗਾ ਤਾਂ ਕਹਿੰਦਾ ਅਸੀਂ ਪੰਦਰਾਂ ਦਿਨਾਂ 'ਚ ਰੈਡੀ ਕਰ ਦਾਂਗੇ।
ਨਹੀਂ, ਜਦੋਂ ਸਮਾਨ ਹੀ ਨਹੀਂ ਮਿਲਣਾ ਸੀ ਤੇ ਫਿਰ ਉਹ ਕਾਹਤੋਂ ਢਾਇਆ? ਸਾਨੂੰ ਪਹਿਲਾਂ ਹੀ ਪਤਾ ਸੀ ਇੱਥੇ ਪੂਰਾ ਹੋਣਾ ਹੀ ਨਹੀਂ। ਜਦੋਂ ਇਹ ਆਪਣਾ ਇਹ ਕੋਈ ਬਾਹਰਲਾ ਮੁਲਕ ਤਾਂ ਹੈ ਨਹੀਂ ਬਈ ਉਹ ਟਾਈਮ ਤੇ ਜਿਹੜੀ ਹੈਗੀ ਚੀਜ਼ ਤਿਆਰ ਕਰਨਾ। ਇੱਥੇ ਘਪਲੇਬਾਜ਼ੀਆਂ ਹੋਣੀਆਂ, ਐਮਐਲਏ ਤੱਕ ਹਿੱਸੇ ਪੱਤੀ ਗਈ ਆ, ਸਾਰਿਆਂ ਨੇ ਹਿੱਸਾ ਪੱਤੀ ਖਾਦਾ ਵਿੱਚੋਂ। ਨਾ ਤਾਂ ਉਹ ਕਿਸੇ ਠੇਕੇਦਾਰ ਨੂੰ ਕਹਿਣ ਜੋਗਾ, ਨਾ ਠੇਕੇਦਾਰ ਐਮਐਲਏ ਨੂੰ ਕਹਿਣ ਜੋਗਾ, ਤੇ ਸਾਰਾ ਕੁਝ ਚੱਲੀ ਜਾਂਦਾ ਰਹਿੰਦਾ।
ਪਿਛਲੇ ਦਿਨਾਂ 'ਚ ਨਾ ਇੱਕ ਇੰਟਰਵਿਊ ਹੋਈ ਆ ਜਗਤ ਸੇਵਕ ਚੈਨਲ ਦੇ ਉੱਤੇ ਇੰਟਰਵਿਊ ਹੋਈ ਆ, ਤੁਸੀਂ ਵੀ ਸੁਣੀ ਹੋਊਗੀ। ਉਹ ਕਹਿੰਦੇ ਵੀ ਤਿੰਨਾਂ ਦਿਨਾਂ ਦੇ ਵਿੱਚ ਮੈਂ ਉਦਘਾਟਨ ਕਰ ਦੇਣਾ ਐਮਐਲਏ ਸਾਹਿਬ ਕਹਿੰਦੇ।
ਉਦਘਾਟਨ ਕਹਿੰਦੇ ਪਤਾ ਕਾਹਦਾ ਕਹਿੰਦੇ ਸੀ? ਆ ਜਿਹੜੀਆਂ ਗਾਡਰਾਂ ਰੱਖਣੀਆਂ ਸੀ, ਉਹ ਉਹ ਵੀ ਜਿਹੜਾ ਹੈਗਾ ਮਹੀਨੇ ਬਾਅਦ ਰੱਖੀਆਂ, ਡੇਢ ਮਹੀਨੇ ਬਾਅਦ ਰੱਖੀਆਂ।
ਅੱਛਾ
ਪਹਿਲਾਂ ਉਹ ਕੰਧਾਂ ਕੱਢੀਆਂ ਇਹਨਾਂ ਨੇ, ਜਦੋਂ ਵਿਰੋਧ ਹੋਇਆ ਉਦੋਂ ਕੋਈ ਕੰਮ ਨਹੀਂ ਚੱਲਦਾ।
ਅੱਛਾ
ਉਦੋਂ ਬਾਅਦ ਕੰਧਾਂ ਕੱਢੀਆਂ, ਫਿਰ ਮਹੀਨੇ ਬਾਅਦ ਜਿਹੜੀਆਂ ਗਾਡਰ ਰੱਖੀਆਂ ਉਹਦਾ ਉਦਘਾਟਨ ਕਰਿਆ ਕਿ ਪੁਲ ਚਾਲੂ ਕਰਤਾ ਇਹਨੇ।
ਅੱਛਾ, ਠੀਕ ਹੈ, ਓਕੇ।
ਹਾਂ, ਇਹ ਗੱਲ ਸੀ। ਆ ਬਿਹਾਰ ਵਾਲਾ ਰਸਤਾ ਬਣਿਆ ਵਾ, ਪਤਾ ਹੀ ਆਪਾਂ ਨੂੰ ਕਿੰਨੀਆਂ ਚੋਰੀਆਂ ਚੱਪੇ।
ਹਾਂ, ਪਤਾ ਪਤਾ,
ਇੱਥੋਂ ਦੀ ਰਸਤਾ ਹੈ ਕਿਹੜਾ ਕਿਹੜਾ ਗਾਂਹ ਕੋਈ ਸੜਕ ਹੀ ਨਹੀਂ ਹੈਗੀ, ਤੇ ਇੱਥੋਂ ਦੀ ਕਿਵੇਂ ਲੰਘਦੇ ਆ?
ਕੋਈ ਕੋਈ ਰਸਤਾ ਨਹੀਂ ਨਾ, ਪਈ ਉੱਤੋਂ ਨਹੀਂ ਜਾਣਾ ਪੈਂਦਾ।
ਆ ਆ ਪਾਕਿਸਤਾਨ ਇੱਧਰ, ਆ ਪਾਕਿਸਤਾਨ ਆ, ਭਾਰਤ 'ਚ ਖੜੇ ਆਪਾਂ, ਆ ਬਾਰਡਰ ਆ ਵਿੱਚ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਇਹ ਇਹ ਹਾਲਾਤ ਆ ਤੇ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਕਿਹੋ ਜਿਹੇ ਹਾਲਾਤ ਹੋਏ ਵੇ।
ਬਿਲਕੁਲ। ਬਾਈ ਜਗਦੇਵ, ਤੁਸੀਂ ਤਾਂ ਨੇੜੇ ਰਹਿੰਦੇ ਹਨਾ, ਸਹੀ ਦੱਸਣਾ ਕਿੰਨਾ ਕੰਮ ਚੱਲਦਾ?
ਬਾਈ ਜੀ, ਪਹਿਲਾਂ heaven India tv tv ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਸਾਡਾ ਇੱਥੋਂ ਤਿੰਨ ਕੁ ਕਿੱਲੇ ਵਾਟ ਦੂਰੀ ਤੇ ਘਰ ਹੈ।
ਬਿਲਕੁਲ।
ਚੱਤੋ ਪੈਰ ਅਸੀਂ ਇਹਦੇ ਹਾਲਾਤ ਦੇਖਦੇ ਆਂ ਵੀ ਇੱਥੇ ਤਿੰਨਾਂ ਮਹੀਨਿਆਂ ਤੋਂ ਸੱਤ ਅੱਠ ਮੁਲਾਜ਼ਮ ਇਸ ਪੁਲ ਨੂੰ ਬਣਾਉਣ ਲਈ ਹੈ। ਸੱਤ ਜਾਂ ਅੱਠ ਇਹਨਾਂ ਦੇ ਲੇਬਰ ਵਾਲੇ ਬੰਦੇ ਆ ਜਿਹੜੇ ਇਸ ਪੁਲ ਨੂੰ ਬਣਾਉਣ ਲਈ ਹੈ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਵੀ ਇਹ ਜੇ ਐਸੇ ਸਪੀਡ ਨਾਲ ਕੰਮ ਚੱਲੇ ਤੇ ਕਮ ਸੇ ਕਮ ਇਹਨੂੰ ਛੇ ਮਹੀਨੇ ਲੱਗਣਗੇ ਘੱਟੋ ਘੱਟ।
ਅੱਛਾ, ਠੀਕ ਹੈ
ਜਿਨ੍ਹਾਂ ਤੋਂ ਸਾਨੂੰ, ਕਿਉਂਕਿ ਅਸੀਂ ਨਿੱਤ ਉਹਨਾਂ ਕੋਲੇ ਆਉਣੇ ਆ, ਘੰਟਾ ਅੱਧਾ ਘੰਟਾ ਜਦੋਂ ਸਾਡੇ ਕੋਲੇ ਵਿਹਲ ਹੁੰਦੀ ਆ, ਸਾਡਾ ਪੁਲ ਨਾਲ ਹੀ ਜੁੜੇ ਹੋਏ ਸੀ ਅਸੀਂ ਤੇ ਪੁਲ ਤੇ ਅਸੀਂ ਆ ਕੇ ਬਹਿਣਾ ਹੀ ਬਹਿਣਾ।
ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜੀ ਗੱਲ ਆ ਗਈ ਅਗਲੇ ਪਾਸੇ ਵਾਲੀ, ਇੱਥੇ ਐਕਸੀਅਨ ਸਾਹਿਬ ਇਸ ਪ੍ਰੋਜੈਕਟ ਦੇ ਤੇ ਐਸਡੀਓ ਸਾਹਿਬ ਇੱਥੇ ਪਹੁੰਚੇ, ਉਹਨਾਂ ਕੋਲੇ ਅਸੀਂ ਬੇਨਤੀ ਕੀਤੀ ਬਈ ਸਰ ਜੀ, ਠੇਕੇਦਾਰ ਸਾਹਿਬ ਆ ਜਿਹੜਾ, ਸਾਡੀ ਤੁਹਾਡੇ ਮੂਹਰੇ ਬੇਨਤੀ ਹੈ ਵੀ ਠੇਕੇਦਾਰ ਸਾਹਿਬ ਆ ਜਿਹੜਾ ਉਹ ਇੱਥੇ ਪ੍ਰੋਪਰ ਸਮਾਨ ਨਹੀਂ ਦੇ ਰਿਹਾ।
ਅੱਛਾ ਜੀ
ਤੇ ਜਿਹੜੇ ਉਹਨਾਂ ਦੇ ਠੇਕੇਦਾਰ ਵੀ ਇੱਥੇ ਸੀ, ਗੁਰ ਗੁਰਜੀਤ ਸਿੰਘ ਗੁਰੀ ਠੇਕੇਦਾਰ ਦਾ ਨਾਮ ਹੈ ਇਹਦਾ, ਉਹਦਾ ਸੁਪਰਵਾਈਜ਼ਰ ਸੀ, ਉਹਦਾ ਮੁੱਲਾਪੁਰ ਦਾਖਾਂ ਕੋਲੇ ਕੋਈ ਪਿੰਡ ਹੈ, ਜਗਦੀਪ ਉਹਦਾ ਨਾਂ ਹੈ, ਉਹ ਵੀ ਇੱਥੇ ਸੀ।
ਜੀ ਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ, ਜਨਰੇਟਰ 'ਚ ਤੇਲ ਨਹੀਂ ਹੁੰਦਾ, ਤਿੰਨ ਤਿੰਨ ਚਾਰ ਚਾਰ ਘੰਟੇ ਜਨਰੇਟਰ ਬੰਦ ਰਹਿੰਦਾ। ਉਹਨਾਂ ਨੇ ਸਾਡੀ ਗੱਲ ਨੂੰ ਅਣਗੌਲਿਆ ਕਰਤਾ ਤੇ ਇੱਕ ਮਿੰਟ ਕਦੇ ਜਨਰੇਟਰ 'ਚ ਤੇਲ ਨਹੀਂ ਮਿਲਿਆ। ਮੈਂ ਆਪਦੇ ਲਿਹਾਜੀ ਨੂੰ ਕਹੂੰਗਾ, ਮੰਦਰਾ ਮਾਰੀ ਕਰਾਂ ਬਾਈ ਬਣ ਕੇ ਪੱਤੀ, ਉਹ 'ਚ ਪੱਤੀ ਮਾਰ ਕੇ ਹੁਣ ਵੇਖਿਆ ਜਾਵੇ ਤੇਲ ਵਾਂਗੂ ਜਨਰੇਟਰ ਹੁਣ ਵੀ ਖੜਾ।
ਆ ਜਗਦੇਵ ਤੇ ਪੱਤੀ ਮਰਾ ਦਿੰਦੇ, ਜਗਦੇਵ ਪੱਤੀ ਮਾਰਾ ਜਾ।
ਹਾਂ, ਤੇਲ ਵਾਂਗੂ ਜਨਰੇਟਰ ਹੁਣ ਵੀ ਖੜਾ।
ਆ ਜਾਓ ਵੀ, ਆ ਆਪਾਂ ਆਪਾਂ ਜਨਰੇਟਰ 'ਚ ਪੱਤੀ ਮਾਰ ਲੈਨੇ ਆ।
ਹਾਂ ਹਾਂ,
ਇੱਕ ਮਿੰਟ, ਆ ਖੋਲ ਲਈ ਵੀ ਟੈਂਕੀ, ਵੇਖੋ ਕੋਈ ਡੰਡਾ ਆ, ਡੰਡਾ ਵਿਖਾਓ।
ਆਹ ਟੈਂਕੀ ਅਸੀਂ ਖੋਲ ਰਹੇ ਹਾਂ, ਵਾ ਕੈਮਰਾਮੈਨ ਵਿਖਾਈ ਕਰਾਂ ਬਾਈ ਬਣ ਕੇ। ਹਾਂ,
ਆ ਪਹਿਲਾਂ ਕਿਹੜਾ ਗਿੱਲੀ ਆ ਇਹ, ਹੋਰ ਲੈ ਨਵੀਂ ਲੈ।
ਖੜ ਜਾ,
ਆ ਝੰਡਾ ਹੀ ਪਾ ਦਿੰਦੇ ਯਾਰ, ਹੋਰ ਕੰਮ ਕਾਦੇ, ਇਹ ਕਈ ਕੰਮ ਦੇ ਜਾਂਦਾ।
ਨਵੀਂ ਲੈ ਆ ਝੰਡਾ ਹੀ ਬਾਲ ਆਵੇ ਆਵੇ ਆਵੇ।
ਹਾਂ ਹਾਂ, ਆਹ ਵੇਖਿਓ ਜੀ ਵੀ ਟੈਂਕੀ 'ਚ ਤੇਲ ਕਿੰਨਾ ਕੁ ਹੈ।
ਲੈ ਵੇਖ,
ਹਾਂ, ਆਹ ਵੇਖ ਲਓ ਜੀ, ਇੰਨਾ ਤੇਲ ਆ ਟੈਂਕੀ 'ਚ।
ਆ ਆ ਇੱਕ ਮਿੰਟ, ਆ ਕੈਮਰਾਮੈਨ ਨੂੰ
ਦੋ ਉਂਗਲਾਂ
ਹਾਂ, ਕੈਮਰਾ ਵਿਖਾਈ ਬਾਈ, ਦੋ ਉਂਗਲਾਂ ਤੇਲ ਆ ਟੈਂਕੀ 'ਚ ਸਿਰਫ।
ਕਹੋ, ਕੈਮਰਾਮੈਨ ਨੂੰ ਕਹੋ ਵਿਖਾ। ਹਾਂ
ਆ ਸਿਰਫ ਹੁਣ ਲਾਈਵ ਆ ਇਹ।
ਹਾਂ
ਹਾਂ ਹਾਂ,
ਐਮਐਲਏ ਪੀ ਗਿਆ ਤੇਲ, ਐਮਐਲਏ ਐਮਐਲਏ ਤੇਲ ਪੀ ਗਿਆ ਸਾਡਾ ਐਮਐਲਏ।
ਇਹ ਰਲ ਮਿਲ ਕੇ ਖਾ ਗਏ, ਰਲ ਮਿਲ ਕੇ, ਰਲ ਮਿਲ ਕੇ ਲੁੱਟਿਆ ਇਹਨਾਂ ਨੇ।
ਦਾ ਸਮਾਂ ਇਹ।
ਹਜੇ ਕਹਿੰਦੇ ਇਮਾਨਦਾਰ, ਇਮਾਨਦਾਰਾਂ ਦੀ ਸਰਕਾਰ ਆ, ਹਜੇ ਕਹਿੰਦੇ ਇਮਾਨਦਾਰਾਂ ਦੀ ਆ, ਤੇ ਪੁਲ ਚ ਪਤਾ ਨਹੀਂ ਕਿੱਡਾ ਕੁ ਘਪਲਾ ਕਰ ਗਿਆ ਇਹ।
ਹਜੇ ਕਹਿੰਦੇ ਵੋਟਾਂ ਪਾਓ ਇਹਨਾਂ ਨੂੰ, ਹਜੇ ਕਹਿੰਦੇ ਵੋਟਾਂ ਪਾਓ, ਤੇਲ ਵੇ ਸਾਰਾ ਪੀ ਗਿਆ ਟੈਂਕੀ ਦਾ।
ਜੀ। ਹੁਣ ਜਿਹੜਾ ਇਹ ਹੁਣ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ, ਅੱਗੇ ਵੀ ਅਸੀਂ ਵਿਖਾਇਆ, ਅਸੀਂ ਬੜੀ ਪ੍ਰਮੁੱਖਤਾ ਨਾਲ ਖਬਰ ਦਿਖਾਈ ਆ ਪਹਿਲਾਂ ਵੀ, ਇਹ ਜਦੋਂ ਪੁਲ ਢਾਇਆ ਗਿਆ। ਤੁਹਾਨੂੰ ਦਿਖਾਉਣੇ ਇੱਕ ਚੀਜ਼ ਇਹਦੇ ਵਿੱਚ, ਜਿਹੜਾ ਰਸਤਾ ਆ, ਇਹ ਰਸਤਾ ਜਮਾਂ ਹੀ ਜਾਣ ਯੋਗ ਨਹੀਂਗਾ, ਜਮਾਂ ਹੀ ਬਿਲਕੁਲ ਜਾਣ ਯੋਗ ਨਹੀਂਗਾ। ਇਹ ਦਿਨ ਵਾਲਾ ਰਸਤਾ ਵੀ ਹੈ ਨਹੀਂਗਾ, ਰਾਤ ਵਾਲਾ ਤਾਂ ਹੋਣਾ ਹੀ ਕੀ ਆ। ਐਦੂ ਗਾਂਹ ਜਾ ਕੇ ਇੱਕ ਨੈਣਸੀ ਦੀ ਕਬਰ ਆਉਂਦੀ ਆ, ਉੱਥੇ ਜਿਹੜਾ ਜਗ੍ਹਾ ਬਣਿਆ ਵਾ ਸੈਂਸੀ ਦੀ, ਸੌਰੀ ਸੈਂਸੀ ਦੀ ਕਬਰ ਆਉਂਦੀ ਆ, ਉਸ ਤੋਂ ਇੱਧਰਲੇ ਪਾਸੇ ਜਾਂਦਾ, ਗਾਂਹ ਜਾ ਕੇ ਕੱਚੀ ਪਈ ਆ ਜਾਂਦੀ ਇੱਟਾਂ ਵਾਲੀ। ਉਹਦੇ ਉੱਤੇ ਜਦੋਂ ਕਿ ਗੱਡੀ ਜਾਂਦੀ ਆ ਤੇ ਮੂਹਰਲੇ ਪਾਸੋਂ ਕੋਈ ਪੱਠਿਆਂ ਵਾਲੀ ਗੱਡੀ ਆ ਜਾਂਦੀ, ਕੋਈ ਕੁਛ ਆ ਜਾਂਦਾ, ਕਿਤੇ ਕੁਝ ਆ ਜਾਂਦਾ, ਜਿਹੜੀ ਪ੍ਰੋਬਲਮ ਬਹੁਤ ਆਉਂਦੀ ਆ। ਜਿਹੜਾ ਇਹ ਰਸਤਾ, ਇਹ ਰਸਤਾ ਵੀ ਰਾਤ ਵਾਲਾ ਨਹੀਂਗਾ, ਸੜਕ ਅੱਧੀ ਬਣੀ ਅੱਧੀ ਗਾਂਹ ਨਹੀਂ ਬਣੀਗੀ ਅੱਗੇ, ਇਹ ਵੀ ਰਸਤਾ ਨਹੀਂਗਾ। ਦੱਸੋ ਜੇ ਵੈਰੋਕੇ ਪਿੰਡ ਨੂੰ ਜਾਣਾ। ਦੂਸਰੀ ਵੱਡੀ ਜਿਹੜੀ ਸਮੱਸਿਆ ਆ ਰਹੀ ਆ, ਗੁਰਦੁਆਰਾ ਬਾਬਾ ਦਰਬਾਰੀ ਦਾਸ ਦਾ ਵੱਡੀ ਆਸਥਾ ਲੋਕ ਰੱਖਦੇ ਆ। ਜਿਹੜੇ ਲੋਕ ਆ ਟੈਂਪੂਆਂ ਦੇ ਰਸਤੇ ਮੱਥਾ ਟੇਕਣ ਆਉਂਦੇ ਸੀਗੇ, ਮੰਨ ਲਓ ਜਿਹੜਾ ਟੈਂਪੂ ਇੱਕ ਘੰਟੇ ਦੇ ਵਿੱਚ ਬਾਘੇ ਪੁਰਾਣੇ ਪਹੁੰਚ ਰਿਹਾ ਇਸ ਟਾਈਮ, ਇੱਕ ਘੰਟੇ 'ਚ ਵਾਪਸ ਆਉਂਦਾ, ਜਦੋਂ ਨੂੰ ਦਸ ਵਜੇ ਵਾਪਸ ਆਉਂਦਾ ਉਦੋਂ ਨੂੰ ਭੋਗ ਪੈ ਜਾਂਦੇ ਆ। ਦੱਸੋ ਬੰਦੇ ਦੀ ਜਿਹੜੀ ਆਸਥਾ ਉਹ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆਉਂਦੀ ਹੈ। ਬਲਕਰਨ, ਜੇ ਇਹੀ ਹਾਲ ਚੱਲਿਆ ਤਾਂ ਕਿਵੇਂ ਮਸਲਾ ਹੱਲ ਹੋਊਗਾ?
ਫਿਰ ਮਸਲਾ ਤਾਂ ਉਵੇਂ ਹੀ ਹੱਲ ਹੋਊਗਾ, ਜਾਂ ਤਾਂ ਫਿਰ ਐਸਡੀਐਮ ਘੇਰਾਂਗੇ ਜਾਂ ਰੋਡ ਜਾਮ ਹੋਊਗਾ।
ਜੀ ਜੀ
ਫਿਰ ਇਹ ਜ਼ਿੰਮੇਦਾਰ ਇਹਦਾ ਐਮਐਲਏ, ਠੇਕੇਦਾਰ, ਪ੍ਰਸ਼ਾਸਨ ਦਾ ਵੀ ਜਿਹੜਾ ਜ਼ੋਰ ਲੱਗਿਆ ਸੀ।
ਜੀ
ਡੀਐਸਪੀ ਸਾਹਿਬ ਇੱਥੇ ਆ ਜਾਂਦੇ ਸੀ, ਐਸਡੀਐਮ ਕਹਿੰਦੇ ਤੁਸੀਂ ਬੰਨ ਨਹੀਂ ਦਿੰਦੇ ਹੈਗੇ, ਤੁਸੀਂ ਵਿਕਾਸ ਵਿਰੋਧੀ ਆ, ਤੁਹਾਡਾ ਕੰਮ ਹੀ ਇਹ ਹੁੰਦਾ ਵਿਰੋਧ ਕਰਨਾ।
ਜੀ ਜੀ
ਤੇ ਹੁਣ ਫਿਰ ਵਿਕਾਸ ਹੋਇਆ ਕਾਹਤੋਂ ਨਹੀਂ?
ਜੀ
ਤੇ ਫਿਰ ਜਦੋਂ ਸਾਨੂੰ ਰੋਡ ਸਾਡਾ ਜਾਮ ਆਪਣਾ ਪਿਆ ਇੰਨੇ ਟਾਈਮ ਦਾ, ਅਸੀਂ ਪਰੇਸ਼ਾਨ ਆ, ਤੇ ਫਿਰ ਇੱਕ ਦਿਨ ਅਸੀਂ ਰੋਡ ਜਾਮ ਕਰ ਲਾਂਗੇ, ਫਿਰ ਫਿਰ ਕੀ ਹੁੰਦਾ?
ਬਿਲਕੁਲ।
ਤੇ ਫਿਰ ਇਹਨਾਂ ਨੂੰ ਕਿ ਜਾਂ ਤਾਂ ਆਹ ਜਿਹੜੇ ਤੁਸੀਂ ਟਾਈਮ ਲਿਆ, ਟਾਈਮ ਤਾਂ ਲੰਘ ਚੁੱਕਾ ਇਹਨਾਂ ਦਾ, ਤਿੰਨ ਮਹੀਨੇ ਹੋ ਗਏ ਆ ਜਮਾਂ ਢਹੇ ਨੂੰ ਪੁਲ, ਮਹੀਨੇ ਦਾ ਸਮਾਂ ਲਿਆ ਸੀਗਾ। ਜਾਂ ਤਾਂ ਜਿਹੜਾ ਡੇਢ ਮਹੀਨਾ ਹੋਰ ਆਪਣਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਣਕ ਦਾ ਵੀ ਉਦੋਂ ਉਦੋਂ ਪਹਿਲਾਂ ਤਿਆਰ ਕਰ ਦੇਣ, ਤੇ ਨਹੀਂ ਫਿਰ ਜਲਬਾ ਫਿਰ।
ਨਹੀਂ ਬਾਈ, ਹੁਣ ਫੇਰ ਬਾਅਦ 'ਚ ਇਹਨਾਂ ਨੇ ਡੇਢ ਮਹੀਨੇ ਦਾ ਸਮਾਂ ਲਿਆ।
ਅੱਛਾ
ਹੁਣ ਫੇਰ ਇਹਨਾਂ ਨੇ ਵੀਰੇ ਡੇਢ ਮਹੀਨੇ ਦਾ ਸਮਾਂ ਲਿਆ, ਦਸ ਦਿਨ ਤਾਂ ਉਹ ਗੱਲ ਨੂੰ ਹੋ ਗਏ ਆ।
ਅੱਛਾ
ਤੇ ਤੁਸੀਂ ਇੱਧਰ ਵੇਖ ਸਕਦੇ ਵੀ ਇੱਕ ਮਹੀਨੇ 'ਚ ਪੁਲ ਦਾ ਰਸਤਾ ਤਿਆਰ ਹੋ ਜਾਊਗਾ। ਮੇਰਾ ਬੱਚਾ ਇੱਧਰੋਂ, ਮੈਂ ਵੈਰੋਕੀ ਪੜ੍ਹਦਾ, ਆਹ ਰਸਤੇ ਮੈਂ ਪਹਿਲੋਂ ਸੁਬਾਹ ਛੱਡ ਕੇ ਆਉਣਾ ਉਹਨੂੰ, ਫਿਰ ਦੁਪਹਿਰੇ ਲੈ ਕੇ ਆਉਣਾ, ਤੇ ਸਾਰੀ ਦਿਹਾੜੀ ਇੱਥੇ ਚਿੱਟੇ ਵਾਲੇ ਖੜਦੇ ਆ, ਸਾਰਿਆਂ ਨੂੰ ਪਤਾ ਇਹ ਗੱਲ ਦਾ। ਤੇ ਸਾਰੀ ਦਿਹਾੜੀ ਡਰ ਕੇ ਆਉਣਾ ਪੈਂਦਾ, ਜੇ ਕੋਲੇ ਹਜ਼ਾਰ ਪੰਦਰਾਂ ਸੌ ਰੁਪਈਆ ਨਹੀਂ ਤਾਂ ਉਹ ਬੰਦੇ ਨੂੰ ਕੁੱਟਦੇ ਆ, ਠੀਕ ਹੈ ਨਾ?
ਇੱਥੇ ਮੋਚੀ ਕੁੱਟਿਆ ਇੱਕ ਦਿਨ ਹਨਾ, ਮੋਚੀ ਕੁੱਟਿਆ।
ਹਾਂ ਹਾਂਜੀ ਹਾਂਜੀ, ਇੱਕ ਮੌਂਚੀ ਕੁੱਟਿਆ ਦੋ ਤਿੰਨ ਇਹਨਾਂ ਨੇ, ਸਬਜ਼ੀ ਵਾਲਿਆਂ ਤੋਂ ਵੀ ਪੈਸੇ ਖੋਏ ਆ।
ਬਿਲਕੁਲ
ਬੋਰੀਏ ਸਿੱਖ ਜਾਂਦੇ ਸੀ ਤੇ ਉਹਨਾਂ ਕੋਲੇ ਥੋੜੇ ਪੈਸੇ ਸੀ, ਉਹਨਾਂ ਨੂੰ ਵਿਚਾਰਿਆਂ ਨੂੰ ਨਾਲੇ ਕੁੱਟਿਆ ਇਹਨਾਂ ਨੇ। ਇੰਨਾ ਜ਼ਿਆਦਾ ਗੰਦਾ ਰਸਤਾ ਨਾ, ਮੈਂ ਕਹਿੰਦਾ ਐਮਐਲਏ ਇੱਥੋਂ ਇੱਕ ਦਿਨ ਮੋਟਰਸਾਈਕਲ ਤੇ ਲੰਘ ਕੇ ਵਿਖਾਵੇ, ਠੀਕ ਹੈ ਨਾ, ਤੇ ਉਹਨੂੰ ਪਤਾ ਲੱਗੂਗਾ ਵੀ ਇਹ ਲੋਕ ਕਿਵੇਂ ਲੰਘ ਰਹੇ ਆ। ਸਿਰਫ ਸਾਨੂੰ ਚਾਰ ਕਿਲੋਮੀਟਰ ਦਾ ਵੈਰੋਕੇ ਪੈਂਦਾ ਘਰੋਂ, ਤੇ ਇੱਕ ਪਾਸਾ ਹੁਣ ਨੌ ਕਿਲੋਮੀਟਰ ਪੈ ਰਿਹਾ ਸਾਨੂੰ।
ਜੀ।
ਇਹਨੇ ਸੋਹਣੇ ਪੁਲ ਦੀ ਇੱਕ ਜਖਣਾ ਪੱਟੀ ਆ ਨਾ, ਜੜ ਪੱਟੀ ਆ, ਤੇ ਇਹ ਪੁਲ ਨੇ ਇਹਦੀ ਜੜ ਪੱਟ ਦੇਣੀ ਆ ਐਮਐਲਏ ਸਾਹਿਬ ਦੀ। ਇਹਨਾਂ ਨੇ ਕਮਿਸ਼ਨ ਮਗਰ ਗਏ ਆ, ਲੋਕਾਂ ਮਗਰ ਨਹੀਂ ਗਏ ਹੈਗੇ। ਤੇ ਇਹ ਜੇ ਲੋਕਾਂ ਮਗਰ ਨਹੀਂ, ਜਿਹੜਾ ਲੋਕਾਂ ਨਾਲ ਨਾ ਖੜੂਗਾ ਉਹਦੇ ਹਾਲਾਤ ਫਿਰ ਮਾੜੇ ਹੀ ਹੁੰਦੇ ਹੁੰਦੇ।
ਇਹ ਜਿਹੜਾ ਪੁਲ ਆ, ਅਸੀਂ ਤੁਹਾਨੂੰ ਅਸੀਂ ਤੁਹਾਨੂੰ ਹਾਲਾਤ ਵਿਖਾਏ ਆ, ਉਹ ਹਾਲਾਤ ਵਿਖਾਏ ਜਿਹੜੇ ਲੋਕਾਂ ਨੇ ਬਿਆਨ ਕੀਤੇ ਆ, ਕਿਉਂਕਿ ਅਸੀਂ ਆਪ ਹੀ ਖੁਦ ਪਿੰਡ ਦੇ ਵਸਨੀਕ ਆ, ਤੁਸੀਂ ਸਾਰੇ ਜਾਣਦੇ ਹੋ। ਅਸੀਂ ਬਹੁਤ ਪਰੇਸ਼ਾਨ ਆ, ਸਾਰੇ ਲੋਕ ਪਰੇਸ਼ਾਨ ਆ, ਪਰ ਜਿਹੜੀ ਆਵਾਜ਼ ਯੂਨੀਅਨ ਚੱਕ ਰਹੀ ਆ, ਲੋਕ ਵੀ ਆਵਾਜ਼ ਚੱਕ ਰਹੇ ਆ। ਕਈ ਵਾਰ ਲੋਕ ਮੂਹਰੇ ਨਹੀਂ ਆਉਂਦੇ ਗੇ ਸੱਤਾਧਾਰੀ ਪਾਰਟੀ ਦੇ ਖਿਲਾਫ, ਪਰ ਜਦੋਂ ਅਸੀਂ ਐਮਐਲਏ ਸਾਹਿਬ ਨੂੰ ਸਵਾਲ ਕਰਦੇ ਆ ਤਾਂ ਐਮਐਲਏ ਮੂਹਰੋਂ ਸਵਾਲ ਕੀ ਕਰਦਾ? ਤੁਸੀਂ ਝੂਠ ਬੋਲਦੇ ਆ। ਐਮਐਲਏ ਸਾਹਿਬ, ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਅਸੀਂ ਝੂਠ ਨਹੀਂ ਬੋਲਦੇ, ਲੋਕ ਝੂਠ ਨਹੀਂ ਬੋਲਦੇ, ਕਿਸਾਨ ਯੂਨੀਅਨਾਂ ਝੂਠ ਨਹੀਂ ਬੋਲਦੀਆਂ ਗਾ। ਇਹ ਪੁਲ ਨੂੰ ਕਿਵੇਂ ਦਾ ਕਿਵੇਂ ਕਰਕੇ ਨੇਪਰੇ ਚੜਾਓ ਤਾਂ ਕਿ ਜਿਹੜਾ ਤੁਹਾਡੀ ਵੀ ਕੋਈ ਜਿਹੜੀ ਸਾਖ ਬਚ ਸਕੇ, ਆਉਣ ਵਾਲੇ ਸਮੇਂ ਤੁਸੀਂ ਵੀ ਪਿੰਡ 'ਚ ਵੋਟਾਂ ਮੰਗਣ ਜੋਗੇ ਹੋ ਜਾਓ। ਤਾਂ ਲੋਕਾਂ ਦਾ ਜਿਹੜਾ ਨੁਕਸਾਨ ਉਹ ਵੱਡੇ ਪੱਧਰ ਤੇ ਹੋ ਰਿਹਾ। ਇਹ ਪੁਲ ਦੇ ਨਾਲ ਲੋਕਾਂ ਦਾ ਰੁਜ਼ਗਾਰ ਵੀ ਜੁੜਿਆ ਵਾ, ਲੋਕਾਂ ਦੇ ਬੱਚਿਆਂ ਦਾ ਸਵਾਲ ਵੀ ਆ ਤੇ ਲੋਕਾਂ ਦੀ ਆਸਥਾ ਦਾ ਸਵਾਲ ਵੀ ਆ। ਦੇਖਦੇ ਆ ਕਿੰਨੇ ਟਾਈਮ ਤੱਕ ਜਿਹੜਾ ਇਹ ਪੁਲ ਨੇਪਰੇ ਚੜਾਉਂਦਾ। ਅਸੀਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਦੇ ਉੱਤੇ ਕੀ ਪੱਖ ਆ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਉਹ ਫੋਨ ਚੱਕਦਾ। ਮੈਂ ਕੋਸ਼ਿਸ਼ ਕਰੂੰਗਾ ਵੀ ਕੈਮਰੇ ਵਿੱਚ ਜਿਹੜਾ ਫੋਨ ਉਹ ਲਗਾਇਆ ਜਾਵੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੂੰ, ਕਿਉਂਕਿ ਉਹਨਾਂ ਨੇ ਆਪ ਕਹਿੰਦੇ ਆ ਵੀ ਜਿਹੜਾ ਸਾਡਾ ਪੱਖ ਆ ਜ਼ਰੂਰ ਲਿਆ ਕਰੋ। ਮੈਂ ਅਠਾਨਵੇਂ ਤਿੰਨ ਸੌ ਵੀਹ ਟ੍ਰਿਪਲ ਜ਼ੀਰੋ ਬਿਆਲੀ ਨੰਬਰ ਆ ਜਿਹੜਾ ਅੰਮ੍ਰਿਤਪਾਲ ਸੁਖਾਨੰਦ, ਐਮਐਲਏ ਅੰਮ੍ਰਿਤਪਾਲ ਸੁਖਾਨੰਦ ਨੂੰ ਲਾ ਰਿਹਾ। ਜਿਹੜੀ ਗੱਲਬਾਤ ਆ ਕੋਸ਼ਿਸ਼ ਕਰਦੇ ਜੇ ਉਹਨਾਂ ਨਾਲ ਗੱਲਬਾਤ ਹੁੰਦੀ ਆ ਤਾਂ, ਜਿਵੇਂ ਉਹਨਾਂ ਨਾਲ ਗੱਲਬਾਤ ਹੁੰਦੀ ਆ ਤਾਂ ਤੁਹਾਡੇ ਸਨਮੁਖ ਜ਼ਰੂਰ ਕਰਦੇ ਹਾਂ ਅਸੀਂ, ਜੇ ਉਹ ਫੋਨ ਚੱਕਦੇ ਆ ਤਾਂ। ਆ ਕੈਮਰੇ ਦੇ ਥਰੂ ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ
Call has been forwarded to voicemail. The person you're trying to reach.
ਦੁਬਾਰਾ ਲਾਉਣੇ ਆ, ਦੁਬਾਰਾ ਲਾ ਲੈਂਦੇ ਆ, ਕਿਉਂਕਿ ਕਈ ਕਲੀਅਰ ਪਹਿਲਾਂ ਐਮਐਲਏ ਸਾਹਿਬ ਬਿਜੀ ਹੁੰਦੇ ਆ ਕਈ ਵਾਰੀ। ਦੁਬਾਰਾ ਕਾਲ ਕਰਦੇ ਆ, ਪੱਖ ਲੈਣ ਦੀ ਕੋਸ਼ਿਸ਼ ਕਰਦੇ ਆ ਜ਼ਰੂਰ ਅਸੀਂ।
Your call has been forwarded to voicemail.
ਅਸੀਂ ਜਦੋਂ ਵਿਧਾਇਕ ਅੰਮ੍ਰਿਤਪਾਲ ਸਿੰਘ ਦਾ ਪੱਖ ਲੈਣ ਲੱਗੇ ਤਾਂ ਉਹਨਾਂ ਨੇ ਫੋਨ ਚੱਕਣਾ ਵੀ ਜ਼ਰੂਰੀ ਨਹੀਂ ਸਮਝਿਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, Rajiana.